ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਇਹ ਮਾਲਵਾ ਐਗਰੀਕਲਚਰ ਇਕਵਿਪਮੈਂਟਸ ਉਹਨਾਂ ਦੀ ਫਰਮ ਦੇ ਵਿੱਚੋਂ ਵੀਡੀਓ ਦਿਖਾਉਣੀ ਹੈ। ਇੱਥੇ ਪਸ਼ੂਆਂ ਦੇ ਨਾਲ ਸੰਬੰਧਿਤ ਬਹੁਤ ਸਾਰੀ ਜਿਹੜੀ ਮਸ਼ੀਨਰੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਮੈਂ ਲੋਕੇਸ਼ਨ ਦੀ ਜੇ ਗੱਲ ਕਰਾਂ ਦੋਸਤੋ ਤਾਂ ਇਸ ਸਾਈਡ ਦੇ ਉੱਤੇ ਸਾਹਮਣੇ ਉਹ ਸੜਕ ਆਉਂਦੀ ਹੈ ਜੈਤੋ ਤੋਂ, ਜਿਹੜਾ ਸੂਆ ਕੋਟਕਪੂਰੇ ਵਾਲੇ ਪਾਸੋਂ ਜੋ ਜੈਤੋ ਨੂੰ ਜਾਂਦੇ ਉਹ ਆਉਂਦਾ, ਤੇ ਉਹ ਤੋਂ ਜਸਟ ਪਹਿਲਾਂ ਇਹ ਫਰਮ ਆਉਂਦੀ ਹੈ। ਇਧਰਲੇ ਪਾਸੋਂ ਜੇ ਆਪਾਂ ਕੋਟਕਪੂਰੇ ਸਾਈਡ ਦੀ ਗੱਲ ਕਰੀਏ ਤਾਂ ਇੱਧਰ ਜੈਲਦਾਰਾਂ ਦਾ ਪੰਪ ਆ ਜਾਂਦਾ ਹੈ। ਪੰਪ ਤੇ ਸੂਏ ਦੇ ਸੰਨ ਦੇ ਵਿੱਚ ਤੁਹਾਨੂੰ ਮਾਲਵਾ ਐਗਰੀਕਲਚਰ ਇਕਵਿਪਮੈਂਟਸ ਇੱਕ ਫਰਮ ਦਿਸੂਗੀ। ਇੱਥੇ ਬਾਈ ਜੀ ਹੋਰੀ ਇੱਕ ਤਾਂ ਸਪੈਸ਼ਲ ਕਿਸਮ ਦੇ ਟੋਕੇ ਜਿਹੜੇ ਉਹ ਤਿਆਰ ਕਰਦੇ ਆ। ਟੋਕਿਆਂ ਤੋਂ ਇਲਾਵਾ ਜਦੋਂ ਅਸੀਂ ਪਸ਼ੂ ਪਾਲਣ ਦਾ ਕੰਮ ਕਰਦੇ ਹਾਂ, ਜਿਵੇਂ ਗੋਹੇ ਵਾਸਤੇ ਤੁਸੀਂ ਰੇਹੜੀ ਦੇਖ ਸਕਦੇ ਹੋ। ਇਹ ਤੋਂ ਇਲਾਵਾ ਤੂੜੀ ਛਾਣਨ ਵਾਸਤੇ ਜਿਹੜੇ ਆਧੁਨਿਕ ਛਾਨਣੇ ਆ, ਨਵੀਂ ਕਿਸਮ ਦੇ ਛਾਨਣੇ ਆ, ਇਹ ਵੀ ਬਾਈ ਜੀ ਹੋਰੀ ਤਿਆਰ ਕਰਦੇ ਆ। ਸੋ ਮੇਨ ਆਪਾਂ ਇਸ ਫਰਮ ਦੀ ਇਹ ਵੀਡੀਓ ਜਿਹੜੀ ਬਣਾ ਰਹੇ ਆ, ਗੱਲਾਂ ਬਾਤਾਂ ਕਰਾਂਗੇ ਦੋਸਤੋ ਬਾਈ ਹੋਰਿਆਂ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸੇ ਵੀਡੀਓ 'ਚ ਕੁਝ ਕੁ ਕੁਐਸਚਨ ਜਿਹੜੇ ਸਾਡੇ ਫਾਰਮਰ ਵੀਰਾਂ ਦੇ ਮਨਾਂ ਦੇ ਵਿੱਚ ਹੁੰਦੇ ਆ, ਖਾਸ ਕਰਕੇ ਜਿਹੜੇ ਇਹ ਟੋਕੇ ਆ ਇਹਨਾਂ ਨੂੰ ਲੈ ਕੇ, ਉਹ ਸ਼ੁਰੂਆਤ ਦੇ ਵਿੱਚ ਹੀ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਉਹ ਕੁਐਸਚਨਾਂ ਦੇ ਜਵਾਬ ਦੇ ਸਕੀਏ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਮਿਲਦੇ ਹਾਂ ਬਾਈ ਜੀ ਹੋਰਾਂ ਨੂੰ ਆਪਾਂ, ਬਲਰਾਜ ਸਿੰਘ ਜੀ ਨਾਲ ਰਹਿਣਗੇ ਆਪਣੇ, ਤੇ ਉਹਨਾਂ ਤੋਂ ਸਾਰੀ ਜਾਣਕਾਰੀ ਲਵਾਂਗੇ। ਬਾਕੀ ਇਨਫੋਰਮੇਸ਼ਨ ਹਰੇਕ ਚੀਜ਼ ਬਾਰੇ ਆਪਾਂ ਲੈਣ ਦੀ ਕੋਸ਼ਿਸ਼ ਬਾਈ ਹੋਰਾਂ ਤੋਂ ਕਰਾਂਗੇ। ਬਲਰਾਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਲ ਬਾਈ ਜੀ ਹੋਰੀ, ਨਾਮ ਇਹਨਾਂ ਦਾ?
ਮੱਖਣ ਸਿੰਘ ਜੀ।
ਮੱਖਣ ਸਿੰਘ, ਠੀਕ ਹੈ।
ਹਾਂ, ਇਹ ਵੱਡੇ ਬ੍ਰਦਰ।
ਬਲਰਾਜ ਬਾਈ, ਕਾਫੀ ਟਾਈਮ ਹੋ ਗਿਆ ਇੱਥੇ ਆਪਾਂ ਇਹ ਟੋਕੇ ਜਿਹੜੇ ਉਹ ਤਿਆਰ ਕਰਦੇ ਆ।
ਹਾਂਜੀ।
ਮੈਂ ਇੱਕ ਨਵੀਂ ਚੀਜ਼ ਅੱਜ ਦੇਖ ਰਿਹਾ ਵੀ ਤੁਸੀਂ ਨਾਲ ਕੁਝ ਹੋਰ ਸਮਾਨ ਵੀ ਜਿਹੜਾ ਉਹ ਐਡ ਆਨ ਕਰਤਾ ਹੈ।
ਹਾਂਜੀ, ਹੁਣ ਜਿਵੇਂ ਆਪਾਂ ਛਾਨਣਾ ਕਰਤਾ ਜੀ, ਤੂੜੀ ਛਾਨਣ ਵਾਲਾ ਜੀ।
ਠੀਕ ਹੈ।
ਹਾਂਜੀ, ਜਿਵੇਂ ਆਹ ਗੋਹੇ ਵਾਲੀਆਂ ਆਪਾਂ ਰੇਹੜੀਆਂ ਕਰਤੀਆਂ ਤਿਆਰ ਜੀ।
ਇਹ ਰੇਹੜੀਆਂ ਵੀ ਤਿਆਰ ਕਰਨ ਲੱਗ ਗਏ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬੱਕਰੀਆਂ ਵਾਲੀਆਂ ਆਪਣੀਆਂ ਉਹ ਖੁਰਨੀਆਂ ਜੀ, ਉਹ ਆਰਡਰ ਤੇ ਉਹ ਕਰ ਦਿੰਨੇ ਆ ਤਿਆਰ ਜੀ।
ਅੱਛਾ, ਇਹ ਚੀ- ਉਹ ਚੀਜ਼ਾਂ ਜਾਣੀ ਜੇ ਕੋਈ ਆਰਡਰ ਤੇ ਤਿਆਰ ਕਰਾਉਣਾ ਚਾਹੁੰਦਾ ਉਹ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਉਹ ਵੀ ਕਰ ਦਈਦੀਆਂ ਜੀ।
ਠੀਕ ਹੈ। ਅੱਛਾ, ਛਾਨਣੇ ਜਿਵੇਂ ਇੱਕ ਦੋਸਤੋ ਛਾਨਣਾ ਤੁਸੀਂ ਦੇਖ ਸਕਦੇ ਹੋ ਬਾਈ ਜੀ ਲੋਡ ਕਰ ਰਹੇ ਜਾ ਰਿਹਾ। ਇਹ ਤੋਂ ਇਲਾਵਾ ਇੱਕ ਟੋਕਾ ਜਿਹੜਾ ਉਹ ਵੀ ਹੁਣੇ ਮੇਰੇ ਕੋਲ ਖੜਿਆਂ ਤੋਂ ਹੀ ਜਿਹੜਾ ਉਹ ਲੋਡ ਹੋਇਆ। ਅੱਛਾ ਬਾਈ, ਜੇ ਆਪਾਂ ਟੋਕਿਆਂ ਦੇ ਵਿੱਚ ਗੱਲ ਕਰੀਏ, ਜਿਹੜੇ ਇਹ ਨਵੀਂ ਕਿਸਮ ਦੇ ਟੋਕੇ ਆ ਇਹੀ ਤਿਆਰ ਕਰਦੇ ਹੋ ਜਾਂ ਜਿਹਨੂੰ ਸੈਂਡੀਕੇਟ ਪੰਜਾਬੀ ਆਪਣੇ ਕਹਿ ਦਿੰਦੇ ਉਹ ਵੀ ਬਣਾ ਰਹੇ ਹੋ?
ਹਾਂਜੀ ਹਾਂਜੀ, ਹੁਣ ਉਹ ਸੈਂਡੀਕੇਟ ਵੀ ਨਾਲ ਅਸੀਂ ਤਿਆਰ ਕਰਦੇ ਹਾਂ।
ਸੈਂਡੀਕੇਟ ਵੀ ਤਿਆਰ ਕਰਨੇ ਸ਼ੁਰੂ ਕਰਤੇ ਆ। ਉਹਦੇ ਚ ਕਿੰਨੀਆਂ ਕਿਸਮਾਂ ਤਿਆਰ ਕਰ ਰਹੇ ਹੋ?
ਉਹਦੇ ਦੋ ਤਿੰਨ ਕਿਸਮਾਂ ਜੀ, ਜਿਵੇਂ ਗੇਅਰ ਵਾਲਾ ਹੋ ਗਿਆ ਜੀ ਉਹਦੇ ਚ, ਇੱਕ ਗੇਅਰ ਤੋਂ ਬਗੈਰ ਹੋ ਗਿਆ, ਥੋੜਾ ਜਿਹਾ ਉਹ ਹਲਕਾ ਵੀ ਬਣ ਜਾਂਦਾ।
ਹੂੰ, ਠੀਕ ਹੈ, ਉਹ ਆਪਾਂ ਨਾਲ ਦਿਖਾਵਾਂਗੇ। ਵੈਸੇ ਇਹ ਸ਼ੁਰੂਆਤੀ ਗੱਲਾਂ ਬਾਤਾਂ ਹੈ। ਇੱਕ ਕੁਐਸਚਨ ਸੀਗਾ, ਜਿਹੜੇ ਇਹ ਟੋਕੇ ਆ ਇਹਨਾਂ ਬਾਰੇ ਜਦੋਂ ਫੀਲਡ 'ਚ ਜਾਂਦੇ ਆ ਆਮ ਤੌਰ ਤੇ ਕੁਝ ਕੁ ਵੀਰਾਂ ਦੇ ਮਨ 'ਚ ਇਹ ਨੈਗੇਟਿਵ ਕੁਐਸਚਨ ਹੈ ਵੀ ਜਿਹੜਾ ਇਹ ਟੋਕੇ ਆ ਸਿਆਲੂ ਪੱਠੇ ਨੂੰ ਘੱਟ ਕੁਤਰਦੇ ਆ, ਜਿਵੇਂ ਬਰਸੀਮ, ਜਮੀ, ਇਹਨਾਂ ਚੀਜ਼ਾਂ ਨੂੰ।
ਤੁਹਾਨੂੰ ਕਿੱਦਾਂ ਲੱਗਦਾ, ਤੁਸੀਂ ਇਹ ਵੇਚਦੇ ਹੋ, ਬਣਾਉਣੇ ਹੋ?
ਨਹੀਂ ਜੀ, ਉਹ ਸਾਨੂੰ ਵੀ ਆ ਕੇ ਕਹਿ ਦਿੰਦੇ ਆ, ਪਰ ਜਿਹੜਾ ਆਪਣੇ ਕੋਲੋਂ ਲੈ ਕੇ ਜਾਂਦਾ ਨਾ, ਆਪਣੀ ਕੁਆਲਿਟੀ ਦਾ ਫਰਕ ਹੈ ਜੀ।
ਠੀਕ ਹੈ,
ਉਹ ਫਿਰ ਜਦੋਂ ਬੈਕ ਕਾਲ ਅਸੀਂ ਲੈਂਦੇ ਆ, ਉਹ ਕਹਿੰਦੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਇਹਦੀ ਜੀ, ਵਧੀਆ।
ਮਤਲਬ ਇਹ ਹੈ ਵੀ ਇੱਕ ਮਾਹਰ ਹੋਣਾ ਜ਼ਰੂਰੀ ਹੈ ਜਿਹੜਾ ਚੀਜ਼ ਤਿਆਰ ਕਰਦਾ, ਤੇ ਜੋ ਮਾਹਰ ਹੈ ਤਾਂ ਫਿਰ ਇਦਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ।
ਹਾਂ ਹਾਂਜੀ, ਕੁਐਸਚਨ ਸਾਨੂੰ ਹੁੰਦੇ ਆ ਜੀ ਇਹ।
ਠੀਕ ਹੈ, ਪਰ ਆਪਾਂ ਅੱਜ ਇਹ ਸ਼ੁਰੂਆਤ ਦੇ ਵਿੱਚ ਕੁਐਸਚਨ ਹੀ ਮਨਾਂ ਚੋਂ ਕੱਢਣੇ, ਆਪਾਂ ਪਹਿਲਾਂ ਡੈਮੋ ਹੀ ਦਿਖਾਉਣੇ ਆ, ਕੁਤਰ ਕੇ ਦਿਖਾਵਾਂਗੇ, ਫਿਰ ਟੋਕਿਆਂ ਬਾਰੇ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਇਹ ਜਦੋਂ ਬਾਈ ਜੀ ਹੋਰਾਂ ਨਾਲ ਵੀਡੀਓ ਬਣਾਉਣ ਦੀ ਗੱਲ ਹੋਈ ਆ ਤਾਂ ਮੈਂ ਉਦੋਂ ਹੀ ਇਹ ਕਿਹਾ ਸੀ ਵੀ ਆਪਾਂ ਇੱਕ ਤਾਂ ਬਰਸੀਮ, ਇੱਕ ਜਮੀ ਤੇ ਇੱਕ ਪਰਾਲੀ ਇਹ ਕੁਤਰ ਕੇ ਦਿਖਾਵਾਂਗੇ, ਕਿਉਂਕਿ ਬਿਨਾਂ ਸ਼ੱਕ ਇਹਨਾਂ ਟੋਕਿਆਂ ਦੇ ਬਲੇਡ ਬਹੁਤ ਕਾਮਯਾਬ ਹੁੰਦੇ ਆ ਤੇ ਇਹ ਤੂਤ ਦੀਆਂ ਛਟੀਆਂ ਨੂੰ, ਲੱਕੜਾਂ ਨੂੰ ਵੀ ਛੋਟੀਆਂ ਨੂੰ ਕੁਤਰ ਦਿੰਦੇ ਆ। ਪਰ ਫਾਰਮਰ ਵੀਰਾਂ ਨੇ ਜਾਂ ਤਾਂ ਬਰਸੀਮ ਸਿਆਲਾਂ ਦੇ ਵਿੱਚ ਪਸ਼ੂਆਂ ਨੂੰ ਪਾਉਣਾ ਹੈ, ਜਾਂ ਜਮੀ ਪਾਉਣੀ ਆ, ਤੇ ਜਾਂ ਕੁਛ ਭਰਾ ਪਰਾਲੀ ਸੁੱਕ ਵਾਸਤੇ ਜਾਂ ਬਾਸਮਤੀ ਦੀ ਪਰਾਲੀ ਤੂੜੀ ਦੀ ਥਾਂ ਤੇ ਵੀ ਕੁਤਰ ਲੈਂਦੇ ਆ। ਸੋ ਆਪਾਂ ਡੈਮੋ ਇਹਨਾਂ ਤੋਂ ਹੀ ਸ਼ੁਰੂ ਕਰਨਾ ਹੈ। ਇਹ ਤੁਹਾਡੇ ਮਨਾਂ ਦੇ ਕੁਐਸਚਨ ਹੋਣਗੇ ਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਤੁਹਾਨੂੰ ਵੀਡੀਓ 'ਚ ਇਹ ਦਿਖਾ ਦਿਆਂ। ਉਦੋਂ ਬਾਅਦ 'ਚ ਆਪਾਂ ਗੱਲਾਂ ਬਾਤਾਂ ਹੋਰ ਕਰਾਂਗੇ ਤੇ ਪੂਰੀ ਫਰਮ ਜਿਹੜੀ ਬਾਈ ਜੀ ਹੋਰਾਂ ਨੇ ਇੱਥੇ ਤਿਆਰ ਕੀਤੀ ਹੈ, ਜਿਹਦੇ 'ਚ ਬਹੁਤ ਸਾਰੇ ਇਹ ਇਕਵਿਪਮੈਂਟਸ ਬਾਈ ਜੀ ਹੋਰੀ ਤਿਆਰ ਕਰਦੇ ਆ, ਉਹ ਤੁਹਾਨੂੰ ਗੇੜਾ ਕਢਾਵਾਂਗੇ, ਵਿਖਾਵਾਂਗੇ। ਸ਼ੁਰੂਆਤ ਆਪਾਂ ਇਹਨਾਂ ਟੋਕਿਆਂ ਤੋਂ ਕਰਦੇ ਹਾਂ ਤੇ ਪਹਿਲਾਂ ਬਰਸੀਮ, ਫਿਰ ਜਮੀ ਤੇ ਫਿਰ ਜਿਹੜੀ ਪਰਾਲੀ ਦੋਸਤੋ ਇੱਥੇ ਥੋੜ੍ਹੀ ਅਸੀਂ ਰੱਖੀ ਹੈ, ਉਹ ਤੁਹਾਨੂੰ ਕੁਤਰ ਕੇ ਦਿਖਾਵਾਂਗੇ। ਸੋ ਇਹ ਦੋਸਤੋ ਤੁਸੀਂ ਦੇਖੋ, ਬਰਸੀਮ ਦਾ ਰੁੱਖ ਬਾਈ ਜੀ ਹੋਰੀ ਲਾ ਰਹੇ ਆ। ਇੱਕ ਇਹ ਵੀ ਫਾਇਦਾ ਵੀ ਇਹ ਦੂਰ ਪੱਠੇ ਸਿੱਟਦਾ, ਜਿਵੇਂ ਫਾਰਮਾਂ ਦੇ ਵਿੱਚ ਕੁਰਲੀਆਂ ਹੁੰਦੀਆਂ ਬਣੀਆਂ ਦੋਸਤੋ, ਤੇ ਉਹਦੇ ਵਿੱਚ ਤੁਸੀਂ ਦੇਖੋ ਕਿੱਥੋਂ ਤੱਕ ਹਰਾ ਪੱਠਾ ਇਹ ਅੱਗੇ ਪਹੁੰਚਾ ਰਿਹਾ। ਸੋ ਇਹ ਬਰਸੀਮ ਨਰੋਲ ਅਸੀਂ ਜਿਹੜਾ ਇਹਦਾ ਟੱਕ ਲਾ ਜਿਹੜਾ ਉਹ ਰੁੱਗ ਲਾ ਰਹੇ ਆ, ਨਰੋਲ ਬਰਸੀਮ ਹੈ ਦੋਸਤੋ। ਸੋ ਇਹ ਇਹਦਾ ਕੁਤਰਾ ਦੇਖ ਲਓ ਤੁਸੀਂ, ਨਾਲ ਇਹ ਦੇਖ ਲਓ ਵੀ ਕਿਤੇ ਰੁੱਗ ਅੜ ਤਾਂ ਨਹੀਂ ਰਿਹਾ, ਕਿਹੜੇ ਤਰੀਕੇ ਨਾਲ ਇਹ ਇਹਨੂੰ ਕੁਤਰ ਕੇ ਦਿਖਾ ਰਿਹਾ। ਸੋ ਬਰਸੀਮ ਆ ਰਿਹਾ, ਇਹ ਅਸੀਂ ਪੂਰੀ ਪੰਡ ਹੀ ਜਿਹੜੀ ਉਹ ਕੁਤਰ ਦੇਣੀ ਹੈ। ਸੋ ਇਹ ਟੋਕਾ ਜਿਹੜਾ ਉਹ ਚੱਲ ਰਿਹਾ ਦੋਸਤੋ। ਬਲਰਾਜ ਬਾਈ, ਰੁੱਗ ਅੜਨ ਦੀ ਸਮੱਸਿਆ ਤਾਂ ਨਹੀਂ ਆਉਂਦੀ ਇਸ ਤਰੀਕੇ ਨਾਲ?
ਨਾ ਨਾ ਜੀ ਨਾ, ਕੋਈ ਪ੍ਰੋਬਲਮ ਨਹੀਂ ਇਹਦੀ ਜੀ, ਰੁੱਗ ਦੀ ਕੋਈ ਨਹੀਂ, ਕੋਈ ਇਹਦਾ ਪਾਣੀ ਨਹੀਂ ਕੱਢੂਗੀ ਜੀ, ਪੂਰਾ ਵਧੀਆ ਵਧੀਆ ਇਹਦਾ ਚਾਰਾ ਵਧੀਆ ਉਹਦਾ।
ਠੀਕ ਹੈ, ਹੂੰ ਸਹੀ ਹੈ। ਸੋ ਇਹ ਦੱਸੋ ਤੁਸੀਂ ਬਰਸੀਮ ਬਸ ਕਰੋ ਬਾਈ। ਹੁਣ ਦੋਸਤੋ ਜਮੀ ਦਾ ਰੁੱਖ ਵੀ ਬਾਈ ਹੋਰਾਂ ਨੂੰ ਕਵਾਂਗੇ ਵੀ ਜ਼ਰੂਰ ਲਾ ਦੇਣ, ਆਪਾਂ ਜਮੀ ਤੁਹਾਨੂੰ ਨਾਲ ਜਿਹੜੀ ਉਹ ਕੁਤਰ ਕੇ ਦਿਖਾਉਣੀ ਹੈ। ਬਾਈ ਹੋਰੀ ਰੁੱਗ ਲਾਉਣਗੇ ਜਮੀ ਦਾ, ਤੁਸੀਂ ਜਮੀ ਵੀ ਦੇਖੋ ਜੇ ਨਾਲ ਕਿੱਦਾਂ ਦਾ ਇਹ ਕੁਤਰਾ ਕਰਦਾ। ਸੋ ਇਹ ਬਰਸੀਮ ਹੁਣ ਤੱਕ ਕੁਤਰਿਆ ਸੀ, ਹੁਣ ਜਿਹੜੀ ਉਹ ਜਮੀ ਆਉਣੀ ਸ਼ੁਰੂ ਹੋ ਗਈ ਹੈ। ਬਾਕੀ ਜਿਹੜਾ ਵੀਰ ਹੱਥੀਂ ਆਪ ਪੱਠੇ ਕੁਤਰਦਾ ਉਹ ਮਾਹਰ ਵੀ ਹੁੰਦਾ ਵੀਰ, ਨਾਲ ਇੱਥੇ ਫਰਮ 'ਚ ਕੰਮ ਕਰਦੇ ਆ ਬਾਈ ਹੋਰਿਆਂ ਦੇ ਨਾਲ, ਹੈਲਪਰ ਹੈ, ਪਰ ਇਹ ਨਾਲ ਪੱਠੇ ਵੀ ਕੁਤਰ ਕੇ ਦਿਖਾ ਰਹੇ ਆ। ਪੱਠੇ ਕੁਤਰਨ ਵਾਲਾ ਮੈਂ ਜਿਵੇਂ ਕਿਹਾ ਵੀ ਐਕਸਪਰਟ ਹੁੰਦਾ ਤੇ ਉਹਨੂੰ ਉਹ ਆਪਦੇ ਢੰਗ ਨਾਲ ਰੁੱਗ ਲਾਊਗਾ ਤਾਂ ਉਹ ਵੀ ਤੁਸੀਂ ਦੇਖੋਗੇ ਬਹੁਤ ਵਧੀਆ ਤਰੀਕੇ ਨਾਲ ਕੁਤਰਾ ਹੋਣਾ।
ਨਾਲ ਖੇਤੀ ਵੀ ਕਰਦੇ ਆ ਨਾਲ, ਕੋਈ ਲਾਲ ਨਹੀਂ ਛੱਡੂਗਾ ਜੀ ਇਹ।
ਅੱਛਾ ਠੀਕ ਹੈ, ਬਸ ਆਹ ਰੁੱਗ ਨਾ ਲਾਇਓ ਬਾਈ ਹੋਰ।
ਹਾਂ, ਕੋਈ ਲਾਲ।
ਦੋਸਤੋ ਇਹ ਕੋਈ ਲਾਲਾ ਨਹੀਂ ਛੱਡਦਾ, ਜਿਵੇਂ ਕਈ ਵੀਰ ਇਹ ਕੁਐਸਚਨ ਸੀਗੇ ਬਹੁਤੇ ਭਰਾਵਾਂ ਦੇ ਮਨਾਂ ਦੇ, ਮੈਂ ਇਹ ਉਹੀ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਹਾਲਾਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜੇ ਤੂਤ ਦੀਆਂ ਛਟੀਆਂ ਲਾ ਦਈਏ ਕੁਤਰ ਦਿੰਦੇ ਆ ਟੋਕੇ, ਕਿਉਂਕਿ ਇਹਨਾਂ ਦੇ ਬਹੁਤ ਮਜ਼ਬੂਤ ਜਿਹੜੇ ਉਹ ਕੱਟ ਹੁੰਦੇ ਆ, ਕਿਤੋਂ ਕੋਈ ਤੁਹਾਨੂੰ ਲਾਲਾਂ ਨਹੀਂ ਨਜ਼ਰ ਆਉਣਗੀਆਂ। ਇਹ ਤੁਸੀਂ ਦੇਖ ਸਕਦੇ ਹੋ। ਇਹ ਤੋਂ ਇਲਾਵਾ ਪਰਾਲੀ ਵੀ ਇਹ ਟੋਕੇ ਨਾਲ ਤੁਸੀਂ ਵਧੀਆ ਕੁਤਰ ਸਕਦੇ ਹੋ। ਇਹ ਪਰਾਲੀ ਵੈਸੇ ਹੀ ਦੋਸਤੋ ਜਿਹੜੀ ਰੱਖੀ ਹੁੰਦੀ ਇਕੱਠੀ ਕੀਤੀ ਉਹ ਪਰਾਲੀ ਹੈ। ਕੋਸ਼ਿਸ਼ ਕਰਾਂਗੇ ਵੀ ਬਾਈ ਲਾ ਦਿਓ ਜੇ ਰੋਗੇ ਦੇ ਵੀ, ਸੋ ਇਹ ਵੀ ਤੁਹਾਨੂੰ ਕੁਤਰ ਕੇ ਦਿਖਾਉਣੇ ਆ।
ਇਹ ਵੀ ਗੱਠਾਂ ਵਾਲੀ ਕੁਤਰਾ ਕਰੋ, ਭਾਵੇਂ ਹੱਥੀਂ ਕੱਟੀ ਕਰੋ, ਕੁਛ ਵੀ, ਉਹ ਵੀ ਕੁਤਰਾ ਕਰ ਸਕਦੇ।
ਹੂੰ ਇਹ ਆਪਣੇ ਆਪ ਹੀ ਬਈ ਅੰਦਰ ਨੂੰ ਫਿਰ ਖਿੱਚੀ ਜਾਂਦੇ ਆ, ਜਿਵੇਂ ਹੁਣ ਇਹ ਪਰਾਲੀ ਬੜੇ ਵਧੀਆ ਤਰੀਕੇ ਨਾਲ ਆ।
ਹਾਂਜੀ, ਆਟੋਮੈਟਿਕ ਆਪੇ ਆਪ ਖਿੱਚਣਾ ਜੀ, ਰੁੱਗ ਨੂੰ ਧੱਕਣਾ ਨਹੀਂ ਗਾ ਜੀ। ਹਾਂ, ਆਟੋਮੈਟਿਕ ਆਟੋਮੈਟਿਕ ਖਿੱਚਣਾ ਜੀ।
ਠੀਕ ਆ, ਧੱਕਣਾ ਨਹੀਂ, ਆਪ ਹੀ ਖਿੱਚੀ ਜਾਣਾ ਹੈ। ਸੋ ਦੋਸਤੋ ਇਹ ਪਰਾਲੀ ਦੇਖ ਲਓ ਤੁਸੀਂ, ਹੁਣ ਇਹਦਾ ਵੀ ਕੁਤਰਾ ਦੇਖ ਸਕਦੇ ਹੋ ਤੁਸੀਂ, ਟੋਕਾ ਚੱਲ ਰਿਹਾ ਹੈ। ਸੋ ਆਪਾਂ ਹੁਣ ਮੇਨ ਜਿਹੜਾ ਟੋਕੇ ਵੇਖਦੇ ਆ ਜਿਹੜੇ ਬਾਈ ਜੀ ਹੋਰੀ ਤਿਆਰ ਕਰਦੇ ਉਹ ਕਿਹੜੇ ਕਿਹੜੇ ਆ। ਪਰ ਇਹ ਤੁਹਾਨੂੰ ਡੈਮੋ ਸ਼ੁਰੂਆਤ 'ਚ ਤਾਂ ਦਿਖਾਇਆ, ਬਹੁਤੇ ਵੀਰ ਸਾਰੀ ਵੀਡੀਓ ਨਹੀਂ ਦੇਖਦੇ, ਮਨਾਂ 'ਚ ਸਵਾਲ ਸੀਗਾ ਵੀ ਇਹ ਟੋਕੇ ਸਿਆਲੂ ਪੱਠੇ ਨੂੰ ਕੁਤਰ ਸਕਦੇ ਆ, ਤਾਂ ਡੈਮੋ ਤੁਹਾਡੇ ਸਾਹਮਣੇ ਆ ਦੱਸੋ। ਸੋ ਮਾਲਵਾ ਐਗਰੀਕਲਚਰ ਇਕਵਿਪਮੈਂਟਸ ਵਾਲਿਆਂ ਦੇ ਇਹ ਟੋਕੇ ਆ ਤੇ ਕੁਆਲਿਟੀ ਸੀ ਸਾਡੀ ਪਹਿਚਾਣ ਹੈ। ਵਾਕਈ ਜੇ ਕੁਆਲਿਟੀ ਦਿਆਂਗੇ, ਕਿਉਂਕਿ ਕੋਈ ਵੀ ਫਾਰਮਰ ਇੱਕ ਲੰਬੇ ਟਾਈਮ ਵਾਸਤੇ ਇਨਵੈਸਟਮੈਂਟ ਕਰਦਾ, ਜਿਹੜਾ ਟੋਕਾ ਖਰੀਦਦੇ ਆ ਪੰਜ ਸੱਤ ਸਾਲ ਅਸੀਂ ਵਰਤਣਾ ਹੁੰਦਾ, ਚੰਗੀ ਚੀਜ਼ ਮਿਲ ਜੇ ਤਾਂ ਉਹਦੇ ਨਾਲ ਫਾਰਮਰ ਦਾ ਮਨ ਖੁਸ਼ ਹੁੰਦਾ ਤੇ ਫਰਮ ਦੀ ਕੁਆਲਿਟੀ ਵੀ ਇਸੇ 'ਚ ਹੀ ਹੈ ਵੀ ਜਿਹੜਾ ਫਾਰਮਰ ਪੈਸੇ ਲਾਉਂਦਾ ਉਹਦਾ ਜਿਹੜਾ ਉਹ ਮਨ ਉਸ ਚੀਜ਼ ਤੋਂ ਖੁਸ਼ ਹੋਵੇ। ਇਹ ਪਰਾਲੀ ਕੁਤਰੀ ਸੀ ਦੋਸਤੋ, ਇਹਦਾ ਤੁਸੀਂ ਕੁਤਰਾ ਦੇਖੋ, ਬਿਲਕੁਲ ਤੁਹਾਨੂੰ ਆਈਡੀਅਲ ਕੰਡੀਸ਼ਨ 'ਚ ਦਿਸੂਗਾ ਜਿਵੇਂ ਪਸ਼ੂਆਂ ਨੂੰ ਅਸੀਂ ਕੁਤਰ ਕੇ ਪਾਉਣੀ ਹੁੰਦੀ ਹੈ। ਤੇ ਜੇ ਆਪਾਂ ਗੱਲ ਕਰੀਏ ਇਹ ਤੋਂ ਥੱਲੇ ਇਹ ਜਮੀ ਸੀਗੀ ਤੇ ਉਦੋਂ ਥੱਲੇ ਬਰਸੀਮ ਸੀ। ਸੋ ਦੂਰ ਤੱਕ ਪੱਠੇ ਜਿਹੜੇ ਉਹ ਪਹੁੰਚੇ ਆ, ਇਹ ਨਹੀਂ ਵੀ ਤੁਹਾਨੂੰ ਜਿਹੜਾ ਵੀਰ ਕੁਤਰ ਰਿਹਾ ਉਹਨੂੰ ਵਾਰ-ਵਾਰ ਅੱਗੋਂ ਪੱਠੇ ਜਿਹੜੇ ਉਹ ਸਾਈਡ ਤੇ ਹਟਾਉਣੇ ਪੈਣਗੇ। ਸੋ ਆਓ ਕੁਛ ਹੋਰ ਜਿਹੜੀਆਂ ਮਸ਼ੀਨਾਂ ਇਹਦੇ ਨਾਲ ਸੰਬੰਧਿਤ ਬਾਈ ਹੋਰੀ ਤਿਆਰ ਕਰਦੇ ਆ ਉਹ ਦੇਖਦੇ ਆ, ਸਮਝਦੇ ਆ ਕਿੰਨੇ ਮਾਡਲ ਇਹ ਤਿਆਰ ਕਰਦੇ ਆ ਇਹਨਾਂ ਟੋਕਿਆਂ ਦੇ ਵਿੱਚ। ਅੱਛਾ ਬਲਰਾਜ ਬਾਈ, ਜਿਹੜੇ ਆਪਾਂ ਟੋਕੇ ਦਿਖਾ ਰਹੇ ਆ, ਕਿੰਨੀ ਕਿਸਮ ਦੇ ਇਹ ਇਸ ਤਰ੍ਹਾਂ ਦੇ ਟੋਕੇ ਤਿਆਰ ਕਰਦੇ?
ਇਹ ਆਪਣੇ ਚਾਰ ਕਿਸਮ ਦੇ ਟੋਕੇ ਆ ਜੀ।
ਚਾਰ ਕਿਸਮ ਦੇ ਆ, ਦਿਖਾ ਦਈਏ ਇੱਥੇ ਇਸ ਟਾਈਮ ਜਿਹੜੇ ਮੌਜੂਦ ਆ।
ਹਾਂਜੀ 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 ਹਾਂਜੀ। ਜਿਹੜਾ ਸਟਾਰਟਿੰਗ ਮਾਡਲ ਆ ਜੀ ਆਪਣਾ ਇਹ।
ਹੂੰ ਅੱਛਾ, ਇਹ ਸਟਾਰਟਿੰਗ ਵਾਲਾ ਮਾਡਲ ਆ ਗਿਆ।
ਹਾਂਜੀ ਹਾਂਜੀ।
ਕਿੰਨੀ ਕੁਆਂਟੀਟੀ ਹੈ ਇਹਦੀ, ਮਤਲਬ ਕਿੱਦਾਂ ਦੀ ਕਪੈਸਿਟੀ ਰੱਖਦਾ ਇਹ?
ਇਹਦੀ ਸੱਤ ਕੁਇੰਟਲ ਕਪੈਸਿਟੀ ਆ ਜੀ ਘੰਟੇ ਦੀ,
ਸੱਤ ਕੁਆਂਟਲ ਇੱਕ ਘੰਟੇ 'ਚ ਸੱਤ ਕੁਆਂਟਲ ਪੱਠਾ ਕੁਤਰ ਦੂਗਾ ਇਹ।
ਇੱਕ ਘੰਟੇ ਦੀ। ਹਾਂਜੀ ਹਾਂਜੀ
ਸੋ ਦੋਸਤੋ ਇਹ ਪਹਿਲੇ ਨੰਬਰ ਤੇ ਹੈ, ਇੱਕ ਘੰਟੇ 'ਚ ਸੱਤ ਕੁਆਂਟਲ ਇਹ ਜਿਹੜਾ ਟੋਕਾ ਹੈ ਉਹ ਪੱਠੇ ਕੁਤਰਦਾ ਹੈ। ਬਹੁਤ ਮੈਂ ਮੰਨੂਗਾ ਵੀ ਕਪੈਸਿਟੀ ਇਹਦੀ ਫੁੱਲ ਹੀ ਹੈ, ਕਿਉਂਕਿ ਸੱਤ ਕੁਆਂਟਲ ਬਹੁਤ ਪੱਠਾ ਹੁੰਦਾ ਹੈ। ਇਹ ਸ਼ੁਰੂਆਤੀ ਮਾਡਲ ਹੋ ਗਿਆ ਬਾਈ, ਹੈ ਨਾ?
ਹਾਂਜੀ।
ਮੇਰੇ ਖਿਆਲ 'ਚ ਜਿਹਦੇ ਕੋਲ ਪੰਜ ਚਾਰ ਪਸ਼ੂ ਰੱਖਿਆ ਉਹਦੇ ਵਾਸਤੇ ਤਾਂ ਇਹ ਵਧੀਆ ਕੰਮ ਕਰਦੀ ਮਸ਼ੀਨ,
ਬਹੁਤ ਵਧੀਆ ਜੀ, ਜੇ ਢੰਗ ਨਾਲ ਕੁਤਰਾ ਕਰਨਾ ਜਾਂ ਦਸ ਪਸ਼ੂਆਂ ਵਾਸਤੇ ਵੀ ਕਰਦਾ ਜੀ ਇਹ।
ਦਸ ਪਸ਼ੂਆਂ ਵਾਸਤੇ ਵੀ ਬਹੁਤ ਵਧੀਆ ਰਹੂਗਾ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ ਇਹ ਪਹਿਲੇ ਨੰਬਰ ਤੇ। ਇਹ ਕਿੰਨੇ ਬਲੇਡ ਹੁੰਦੇ ਇਹਦੇ 'ਚ ਬਾਈ?
ਇਹਦੇ ਦੋ ਬਲੇਡ ਹੁੰਦੇ ਆ, ਹਾਈ ਟੈਕ ਬਲੇਡ ਹੁੰਦੇ ਆ।
ਇਹਦੇ ਦੋ ਬਲੇਡ ਹੈ, ਠੀਕ ਹੈ। ਇਹ ਤੋਂ ਅੱਗੇ ਬਾਈ ਜਿਹੜਾ ਟੋਕਾ ਪਿਆ ਨਾਲ ਹੀ, ਹੂੰ
ਹਾਂਜੀ, ਇਹ ਹੈਗਾ ਜੀ ਆਪਣਾ double M one.
Double M one,
ਹਾਂਜੀ, ਇਹਦੀ ਕਪੈਸਿਟੀ ਉਹਦੇ ਨਾਲੋਂ ਜ਼ਿਆਦਾ ਜੀ।
ਠੀਕ ਹੈ।
ਪਹਿਲਾਂ ਐਮ ਵਨ ਸੀਗਾ, ਇਹ ਦੋਸਤੋ ਡਬਲ ਐਮ ਵਨ ਇਹ ਟੋਕਾ, ਇਹਦੇ ਚ ਕਿੰਨੇ ਬਲੇਟ ਆ ਗਏ ਬਾਈ?
ਹਾਂਜੀ ਹਾਂਜੀ ਹਾਂਜੀ। ਇਹਦੀ ਜੀ ਦੋ ਪਲੇਟ ਆ ਜੀ, ਇਹਦੀ ਕਪੈਸਿਟੀ ਬਾਰਾਂ ਕੁਇੰਟਲ ਇੱਕ ਘੰਟੇ ਦੀ।
ਅੱਛਾ, ਇਹਦੀ ਕਪੈਸਿਟੀ ਬਾਰਾਂ ਕੁਆਂਟਲ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਤੋਂ ਅੱਗੇ ਬਾਈ ਮਾਡਲ ਜਿਹੜਾ ਆਪਾਂ ਤਿਆਰ ਕਰਦੇ ਹਾਂ।
ਆ ਐਮ ਟੂ ਆ ਜੀ ਜਿਹੜਾ ਅਸੀਂ ਕਹਿੰਦੇ ਆ ਇਹਨੂੰ, ਠੀਕ ਹੈ ਜੀ।
ਹੂੰ, ਠੀਕ ਹੈ,
ਇਹਦੀ ਕਪੈਸਿਟੀ ਪੰਦਰਾਂ ਤੋਂ ਵੀਹ ਕੁਇੰਟਲ ਆ ਜੀ, ਚਾਲੀ ਪਸ਼ੂਆਂ ਤੱਕ ਕੰਮ ਕਰਦਾ।
ਚਾਲੀ ਪਸ਼ੂਆਂ ਤੱਕ।
ਹਾਂਜੀ
ਮਾੜਾ ਜਿਹਾ ਦਿਖਾਇਓ ਇਹਦੇ ਨਾਲ ਦੋਸਤੋ, ਤੁਹਾਨੂੰ ਬਲੇਟ ਵੀ ਮੈਂ ਦਿਖਾ ਦਿਆਂ।
ਹਾਂਜੀ।
ਇਹ ਬਲੇਟ ਹੁੰਦੇ ਆ।
ਬਲੇਡ ਹੁੰਦੇ ਜੀ, ਹਾਈ ਟੈਕ ਬਲੇਡ ਹੁੰਦੇ ਆ ਜੀ।
ਬਲੇਟਾਂ ਬਾਰੇ ਥੋੜੀ ਗੱਲ ਕਰਨੀ ਸੀ ਬਾਈ, ਇਹਨਾਂ ਨੂੰ ਰੇਤੀ ਲਾਉਣੀ ਪੈਂਦੀ ਹੈ ਜਾਂ ਨਹੀਂ ਲਾਉਣੀ?
ਨਾ ਜੀ ਨਾ, ਕੋਈ ਰੇਤੀ ਨਹੀਂ, ਕੋਈ ਗ੍ਰਾਈਂਡਰ ਨਹੀਂ ਜੀ, ਆਟੋਮੈਟਿਕ ਤਿੱਖੇ ਹੋਣੇ ਆ ਜੀ।
ਅੱਛਾ, ਇਹ ਆਪ ਹੀ ਤਿੱਖੇ ਹੀ ਰਹਿਣਗੇ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦੀ ਲਾਈਫ ਟੋਕੇ ਦੇ ਬਰਾਬਰ ਹੀ ਚੱਲੀ ਜਾਂਦੀ ਹੈ ਫਿਰ, ਜਾਂ ਇਹ ਬਦਲਣੇ ਪੈ ਸਕਦੇ?
ਉਹ ਜਿਵੇਂ ਆਪਾਂ ਕੰਮ ਜ਼ਿਆਦਾ ਲੈਂਦੇ, ਜੇ ਪੁਰਾਣੀ ਪਰਾਲੀ ਯੂਜ਼ ਕਰਦੇ ਆ ਜ਼ਿਆਦਾ, ਫਿਰ ਥੋੜਾ ਜਿਹਾ ਜਲਦੀ ਬਦਲਣੇ ਪੈਂਦੇ ਆ ਜੀ।
ਹੂੰ, ਠੀਕ ਹੈ,
ਹਰੇ ਚਾਰੇ ਤੇ ਕੋਈ ਛੇਤੀ ਪ੍ਰੋਬਲਮ ਨਹੀਂ ਆਉਂਦੀ ਪੰਜ ਛੇ ਸਾਲ ਇਹਨੂੰ ਜੀ।
ਠੀਕ ਹੈ। ਅੱਛਾ, ਇਹ ਵੈਸੇ ਬਲੇਡ ਜਿਹੜੇ ਆ ਆਪਣੇ ਕੋਲ ਅਵੇਲੇਬਲ ਹੁੰਦੇ ਆ ਜਦੋਂ ਕਿਤੇ
ਹਾਂਜੀ ਹਾਂਜੀ, ਹਰ ਪਾਰਟਸ ਅਵੇਲੇਬਲ ਹੁੰਦਾ ਆਪਣੇ ਕੋਲ।
ਹਰੇਕ ਪਾਰਟਸ ਅਵੇਲੇਬਲ ਹੁੰਦਾ ਹੈ ਨਾ?
ਹਾਂਜੀ ਹਾਂਜੀ
ਠੀਕ ਹੈ। ਅੱਛਾ, ਇਹ ਹੋ ਗਿਆ ਤਿੰਨ ਨੰਬਰ ਦੇ ਉੱਤੇ।
ਹਾਂਜੀ।
ਚਾਰ ਨੰਬਰ ਤੇ ਕਿਹੜਾ ਟੋਕਾ ਤੁਸੀਂ ਦੱਸਿਆ?
ਚਾਰ ਨੰਬਰ ਤੇ ਆ ਗਿਆ ਜੀ।
ਠੀਕ ਹੈ।
ਹਾਂਜੀ, ਐਮ ਫੋਰ ਜੀ।
ਅੱਛਾ, ਇਹ ਇਹ ਵੀ ਡਬਲ ਬਲੇਟ ਵਾਲਾ ਹੀ ਹੈ।
ਹਾਂਜੀ ਹਾਂਜੀ, ਇਹ ਦੋ ਬਲੇਟ ਹੀ ਹੈ ਜੀ।
ਠੀਕ ਹੈ। ਇਹ ਇਹਦੀ ਕਪੈਸਿਟੀ ਕੀ ਰਹੂਗੀ ਬਾਈ?
ਇਹਦੀ ਕਪੈਸਿਟੀ ਚਾਲੀ ਕੁਇੰਟਲ ਇੱਕ ਘੰਟੇ ਦੀ।
ਚਾਲੀ ਕੁਆਂਟਲ ਇਹਦੀ ਕਪੈਸਿਟੀ।
ਹਾਂਜੀ, ਜਿਵੇਂ ਗਊਸ਼ਾਲਾ, ਡੇਅਰੀ ਫਾਰਮ ਜੀ।
ਅੱਛਾ, ਉਹਨਾਂ ਵਾਸਤੇ, ਵੱਡੇ ਫਾਰਮਰ ਵਾਸਤੇ।
ਹਾਂ ਹਾਂਜੀ ਹਾਂਜੀ
ਅੱਛਾ ਬਾਈ, ਇੱਕ ਕੁਐਸਚਨ ਹੋਰ ਮਨ ਚ ਆਉਂਦਾ, ਜਿਵੇਂ ਹੁਣ ਮੱਕੀ ਬਹੁਤੇ ਵੀਰ ਫਾਰਮਰ ਬੀਜਣਗੇ ਤੇ ਉਹਦਾ ਸਾਈਲੇਜ ਵੀ ਪਾਉਣਾ ਹੋਊਗਾ।
ਹਾਂਜੀ ਹਾਂਜੀ
ਵੈਸੇ ਤਾਂ ਵੱਡੇ ਟੋਕੇ ਮੱਕੀ ਵਾਸਤੇ ਆਮ ਤੌਰ ਤੇ ਵਰਤੇ ਜਾਂਦੇ ਆ, ਪਰ ਜੇ ਇਹਦੇ ਤੋਂ ਵੀ ਕੰਮ ਲੈਣਾ ਹੋਵੇ ਤੁਹਾਡੇ ਹਿਸਾਬ 'ਚ ਸਾਈਲੇਜ ਵਾਸਤੇ?
ਹਾਂਜੀ ਹਾਂਜੀ, ਉਹਦਾ ਛੱਲੀਆਂ ਦਾ ਵੀ ਕੁਤਰਾ ਇਹ ਵਧੀਆ ਕਰਦੀ ਹੈ ਜੀ।
ਠੀਕ ਹੈ, ਮਤਲਬ ਚੱਲ ਸਕਦੀ ਹੈ ਜੇ ਕਿਸੇ ਨੇ ਥੈਲੇ ਥੁੱਲੇ ਭਰਨੇ ਭਾਵੇਂ ਭਰ ਲਏ, ਬਾਕੀ ਚਲੋ ਅਗਲੇ ਦੀ ਇੱਛਾ ਵੀ ਇਹਦੇ ਤੋਂ ਕੀ ਕੰਮ ਲੈਣਾ।
ਚਾਰ ਵਾਸਤੇ ਆਪਾਂ ਕੰਮ ਲੈ ਸਕਦੇ ਹਾਂ ਤਾਂ। ਹਾਂਜੀ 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 ਹਾਂਜੀ, ਕਰ ਸਕਦੇ ਆਪਾਂ।
ਠੀਕ ਹੈ। ਅੱਛਾ, ਇਹ ਤੋਂ ਇਲਾਵਾ ਭਾਈ ਹੁਣ ਆਪਾਂ ਅੰਦਰ ਨੂੰ ਚੱਲਦੇ ਹਾਂ। ਇੱਕ ਸਿੰਡੀਕੇਟ ਦੀ ਆਪਾਂ ਗੱਲ ਕੀਤੀ ਸੀ, ਇਹ ਸਿੰਡੀਕੇਟ ਵੀ ਥੋੜੇ ਦਿਖਾ ਦਈਏ।
ਹਾਂਜੀ, ਆਹ ਸਰਟੀਫਿਕੇਟ ਆ ਗਈ।
ਇਹ ਆਪਣੇ ਕੋਲ ਹਮੇਸ਼ਾ ਤਿਆਰ ਹੁੰਦੇ ਆ ਜਾਂ ਇਹ ਵੀ ਆਰਡਰ ਤੇ ਤਿਆਰ ਕਰਦੇ ਹੋ?
ਇਹ ਆਰਡਰ ਤੇ ਜੀ।
ਇਹ ਆਰਡਰ ਤੇ ਤਿਆਰ ਹੁੰਦੇ ਆ।
ਹਾਂਜੀ,
ਜਿਹੜੇ ਟੋਕੇ ਆਪਾਂ ਦਿਖਾਏ ਆ ਇਹ,
ਇਹ ਤਕਰੀਬਨ ਫਿਲਹਾਲ ਜਿਵੇਂ ਹੁਣ ਕੰਮ ਆ ਜੀ, ਹੁਣ ਮਿਲ ਜਾਂਦੇ ਆ। ਆਉਣ ਵਾਲੇ ਟਾਈਮ ਤੇ ਇਹ ਨਹੀਂ ਪਤਾ ਜੀ ਕੱਲ ਨੂੰ ਗੱਡੀ ਭਰੀ ਜਾਵੇ, ਸਾਡੇ ਕੋਲ ਟੋਕਾ ਹੋਵੇ ਨਾ, ਫਿਰ ਦੋ ਚਾਰ ਦਿਨ ਲੱਗ ਸਕਦੇ ਆ।
ਅੱਛਾ, ਗੱਡੀ ਭਰਨ ਤੋਂ ਧਿਆਨ ਚ ਆਇਆ ਵੀ ਕਿਹੜੀ ਕਿਹੜੀ ਸਟੇਟ ਦੇ ਵਿੱਚ ਜਾਂ ਪੰਜਾਬ 'ਚ ਹੀ ਮਾਲ ਭੇਜਦੇ ਹੋ?
ਇਹ ਜਿਵੇਂ ਹਾਂਜੀ, ਪੰਜਾਬ 'ਚ ਕਾਫੀ ਸਟੇਟਾਂ 'ਚ ਜਾਂਦਾ ਜੀ, ਅਜੇ ਤਾਂ ਕੈਨੇਡਾ, ਅਮਰੀਕਾ, ਇੰਗਲੈਂਡ ਵੀ ਗਿਆ ਬਾਈ।
ਅੱਛਾ, ਯਾਨੀ ਅਦਰ ਕੰਟਰੀ 'ਚ ਵੀ ਭੇਜਦਾ, ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਜਿਹੜੀਆਂ ਇੰਡੀਆ ਦੀਆਂ ਉਹਨਾਂ 'ਚ ਤਾਂ ਜਾਣਾ ਹੀ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੋ ਦੋਸਤੋ ਇਹ ਟੋਕੇ ਜਿਹੜੇ ਤੁਸੀਂ ਦੇਖੋ, ਬਾਈ ਜੀ ਹੋਰੀ ਕਹਿੰਦੇ ਵੀ ਕੈਨੇਡਾ ਅਮਰੀਕਾ ਤੱਕ ਵੀ ਭੇਜਦਾ। ਅੱਛਾ ਬਾਈ, ਫਿਰ ਬਾਹਰ ਭੇਜਿਆ, ਇਹਦੇ ਲਈ ਕੋਈ ਕਿਸੇ ਯੂਨੀਵਰਸਿਟੀ ਤੋਂ ਕੋਈ ਮਾਨਤਾ ਪ੍ਰਾਪਤ ਆਪਣੀ ਫਰਮ ਹੈ?
ਹਾਂਜੀ, ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹੈ ਜੀ, ਪੇਟੈਂਟ ਮਾਡਲ ਆ ਜੀ।
ਠੀਕ ਹੈ, ਪੇਟੈਂਟ ਮਾਡਲ ਹੈ ਤੇ ਯੂਨੀਵਰਸਿਟੀ ਤੋਂ ਆਪਣਾ ਮਾਨਤਾ ਪ੍ਰਾਪਤ।
ਹਾਂਜੀ ਹਾਂਜੀ, ਮਾਨਤਾ ਪ੍ਰਾਪਤ। ਹਾਂਜੀ ਹਾਂਜੀ
ਸੋ ਦੋਸਤੋ ਇਹ ਟੋਕੇ ਸੀਗੇ। ਇੱਕ ਮੇਰੇ ਖਿਆਲ 'ਚ ਇਹ ਬਾਈ ਚੱਕੀ ਪਈ ਹੈ।
ਹਾਂਜੀ, ਇਹ ਚੱਕੀ ਆ ਗਈ ਜੀ।
ਹੂੰ,
ਇਹ ਉਹ ਟੋਕੇ ਨਾਲ ਵੀ ਚੱਕੀ ਇੱਕ ਲਾ ਦਿੰਦੇ ਆ, ਇਹ ਇਕੱਲੀ ਚੱਕੀ ਵੀ ਹੈ ਜੀ।
ਕੱਲੀ ਚੱਕੀ ਵੀ ਹੈ।
ਹਾਂਜੀ, ਮੋਟਰ ਤੇ ਹੈ ਜੀ।
ਇਹ ਰਨਿੰਗ ਇਹਦੀ ਫਿਰ ਮੋਟਰ ਤੇ ਹੈ।
ਠੀਕ ਹੈ, ਜਿਹੜੇ ਇਹ ਟੋਕੇ ਆ ਬਾਈ, ਇਹ ਵੀ ਫਿਰ ਮੋਟਰ ਦੇ ਉੱਤੇ ਰਨਿੰਗ ਵਾਲੇ ਆ?
ਹਾਂਜੀ, ਮੋਟਰ ਤੇ ਜੀ, ਅਸੀਂ ਆਪਦੀਆਂ ਤਿਆਰ ਕਰਾਉਂਦੇ ਆ ਫੁੱਲ ਕਾਪਰ ਪਾ ਕੇ।
ਠੀਕ ਹੈ, ਮੋਟਰਾਂ ਆਪ ਤਿਆਰ ਕਰਾਉਣੀ।
ਹਾਂਜੀ ਹਾਂਜੀ
ਅੱਛਾ, ਮੋਟਰ ਦੀ ਪਾਵਰ ਦਾ ਫਰਕ ਪੈਂਦਾ, ਵੱਡੇ ਟੋਕੇ ਨਾਲ ਵੱਡੀ ਲੱਗਦੀ ਹੋਊ ਜਾਂ?
ਹਾਂਜੀ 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 ਜਿਵੇਂ ਵੱਡੇ ਟੋਕੇ ਦੇ ਤਿੰਨ ਐਚ ਪੀ ਦੀ ਲਾਉਣੇ ਆ, ਛੋਟੇ ਤੇ ਦੋ ਐਚ ਪੀ ਦੀ ਲਾਉਣੇ ਆ ਜੀ।
ਹੂੰ ਕਈ ਭਰਾਵਾਂ ਕੋਲ ਮੋਟਰ ਆਪਦੀ ਹੁੰਦੀ, ਉਹ ਵੀ ਫਿੱਟ ਹੋ ਜਾਂਦੀ ਹੈ।
ਹਾਂਜੀ ਹਾਂ, ਉਹ ਲਾ ਸਕਦੇ, ਜਿਵੇਂ ਵਧੀਆ ਕੁਆਲਿਟੀ ਦੀ ਹੁੰਦੀਆਂ ਲਾਉਂਦੇ ਆ ਜੀ, ਉਹ ਲਾ ਲੈਂਦੇ ਆ,
ਠੀਕ ਹੈ, ਉਹ ਵੀ ਲਾ ਸਕਦੇ ਆ, ਨਹੀਂ ਫਿਰ ਆਪਣੇ ਕੋਲ ਮੋਟਰਾਂ ਅਵੇਲੇਬਲ ਹੁੰਦੀਆਂ।
ਅਵੇਲੇਬਲ ਹੁੰਦੀਆਂ।
ਸ਼ੁਰੂਆਤੀ ਰੇਟ ਕੀ ਰਹਿੰਦਾ ਟੋਕੇ ਦਾ?
ਇਹ ਦਸ ਹਜ਼ਾਰ ਤੋਂ ਚੱਲ ਪੈਂਦਾ ਜੀ,
ਦਸ ਹਜ਼ਾਰ ਵਿਦਆਊਟ ਮੋਟਰ ਹੈ, ਬਿਨਾਂ ਮੋਟਰ ਤੋਂ।
ਵਿਦਆਊਟ ਮੋਟਰ।
ਠੀਕ ਹੈ, ਦਸ ਹਜ਼ਾਰ ਤੋਂ ਸ਼ੁਰੂਆਤ ਹੋ ਜਾਂਦੀ, ਉਸ ਤੋਂ ਉੱਤੇ ਜਿਹੜਾ ਮਾਡਲ ਕੋਈ ਖਰੀਦਣਾ ਚਾਹੁੰਦਾ।
ਹਾਂਜੀ ਹਾਂਜੀ, ਜਿੱਦਾਂ ਵੀ ਪਸ਼ੂਆਂ ਦੇ ਹਿਸਾਬ ਨਾਲ ਉਸ ਉਹ ਲੈ ਜਾ ਸਕਦੇ।
ਅੱਛਾ, ਆਪਾਂ ਮੇਨ ਜੈਤੋ ਦੇ ਵਿੱਚ ਖੜੇ ਆ ਤੇ ਮੇਨ ਫਰਮ 'ਚ ਖੜੇ ਆ। ਕੋਈ ਵੀਰ ਗੁਰਦਾਸਪੁਰ ਬਟਾਲਾ ਏਰੀਆ ਤੋਂ ਵੀਡੀਓ ਦੇਖਦਾ, ਕੋਈ ਕਿਤੋਂ ਦੇਖਦਾ, ਫਿਰ ਉਹਨਾਂ ਤੱਕ ਪਹੁੰਚਾਉਣ ਦਾ ਕੀ ਜਰੀਆ ਬਣਦਾ?
ਉਹ ਜੀ ਜਿਵੇਂ ਮੋਟਰਸਾਈਕਲ ਰੇਹੜੀ ਵਾਲੇ ਛੱਡ ਆਉਂਦੇ ਆ ਜੀ, ਜਿਵੇਂ ਆਪਣਾ ਹਾਥੀ ਵਾਲੇ ਛੱਡ, ਪਿਕਅਪ 'ਚ ਜ਼ਿਆਦੇ ਆ, ਪਿਕਅਪ 'ਚ ਜਾ ਵੜਦੇ ਆ ਜੀ।
ਹੂੰ ਠੀਕ ਹੈ, ਉਵੇਂ ਵੀ ਜਾ ਵੜਦੇ ਆ।
ਹਾਂ ਹਾਂਜੀ ਹਾਂਜੀ, ਡਿਸਟ੍ਰੀਬਿਊਟਰ ਵੀ ਹੈਗਾ ਜੀ, ਗੁਰਦਾਸਪੁਰ ਆ, ਜਿਵੇਂ ਪਾਤੜਾਂ ਵੀ ਹੈਗੇ ਆ, ਹੋਰ ਜਗ੍ਹਾ ਤੇ ਪੰਜਾਬ 'ਚ ਹੈਗੇ ਆ ਜੀ।
ਡਿਸਟ੍ਰੀਬਿਊਟਰ ਸਿਸਟਮ ਵੀ ਹੈ ਆਪਣਾ, ਉਹ ਤੁਹਾਡੇ ਨਾਲ ਸੰਪਰਕ ਕਰ ਲੈਣ, ਤੁਸੀਂ ਨੰਬਰ ਦੇ ਦੋਗੇ।
ਹਾਂ ਹਾਂਜੀ, ਅਸੀਂ ਨੰਬਰ ਦੇ ਦਿੰਦੇ ਹਾਂ, ਉੱਥੋਂ ਚੱਕ ਲੈਂਦੇ ਆ ਜੀ।
ਠੀਕ ਹੈ, ਸੋ ਦੋਸਤੋ ਇਹ ਟੋਕੇ ਤੁਹਾਨੂੰ ਮੇਨ ਦਿਖਾਉਣੇ ਸੀ, ਆਪਾਂ ਛਾਨਣੇ ਵੀ ਦੇਖਾਂਗੇ, ਪਰ ਪਹਿਲਾਂ ਗੇੜਾ ਮਾਰਦੇ ਆ। ਇਹ ਜਿਹੜੀ ਬਾਈ ਜੀ ਹੋਰਾਂ ਦੀ ਫਰਮ ਹੈ, ਇੱਥੇ ਇਹਨਾਂ ਨੇ ਜਿਹੜੀ ਉਹ ਇੱਕ ਕੰਪਨੀ ਬਣਾਈ ਹੋਈ ਹੈ ਜਿੱਥੇ ਇਹ ਸਾਰੇ ਇਕਵਿਪਮੈਂਟਸ ਤਿਆਰ ਹੁੰਦੇ ਆ। ਆਪਾਂ ਦੇਖਾਂਗੇ ਵੀ ਬਹੁਤ ਸਾਰੇ ਭਰਾ ਜਿਹੜੇ ਆ ਇਸ ਟਾਈਮ ਸਾਹਮਣੇ ਜਿਹੜਾ ਆਪਣਾ ਕੰਮ ਕਰ ਰਹੇ ਆ, ਇਹਨਾਂ ਟੋਕਿਆਂ ਨੂੰ ਤਿਆਰ ਕਰਦੇ ਆ। ਇੱਧਰ ਇਹ ਨਵੇਂ ਤਿਆਰ ਹੋ ਗਏ ਆ ਤੇ ਰੰਗ ਬਾਹਰ ਹੁੰਦੇ ਆ, ਤੇ ਉਦੋਂ ਬਾਅਦ ਚ ਫੇਰ ਜਿਹੜਾ ਉਹ ਪ੍ਰੋਪਰ ਜਦੋਂ ਫਾਰਮਰ ਤੱਕ ਵਰਤੋਂ ਵਾਸਤੇ ਜਾਣੇ ਹੁੰਦੇ ਆ, ਉਹ ਬੜਾ ਸੋਹਣਾ ਇਹਨਾਂ ਦਾ ਰੰਗ ਰੂਪ ਫਿਰ ਉਦੋਂ ਬਾਅਦ ਚ ਤਿਆਰ ਹੋ ਜਾਂਦਾ ਹੈ। ਸਾਰਾ ਮਟੀਰੀਅਲ ਦੇਖੋ, ਜੇ ਆਪਾਂ ਕਈ ਵਾਰ ਮਨ ਚ ਕੁਐਸਚਨ ਹੁੰਦਾ ਵੀ ਲਾਈਫ ਕਿੱਦਾਂ ਦੀ ਹੋਊ, ਤੇ ਜੇ ਆਪਾਂ ਇਹਨਾਂ ਦੀਆਂ ਗਲਾਰੀਆਂ ਨੂੰ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਦੇਖੋ, ਮੇਰੇ ਖਿਆਲ 'ਚ ਵੀ ਟਰੈਕਟਰਾਂ ਦੇ ਇੰਜਣਾਂ 'ਚ ਜਿਹੜੀਆਂ ਗਲਾਰੀਆਂ ਯੂਜ਼ ਹੁੰਦੀਆਂ, ਉਹ ਮਟੀਰੀਅਲ ਜਾਂ ਉੱਦਾਂ ਦੀ ਗਲਾਰੀ ਜਿਹੜੀ ਉਹ ਇਹਨਾਂ ਦੇ ਵਿੱਚ ਯੂਜ਼ ਕੀਤੀ ਗਈ ਹੈ। ਬਾਕੀ ਪੁਲੀਆਂ ਦੇਗੀ ਦਿਸਦੀਆਂ। ਸੋ ਇਹ ਤੋਂ ਇਲਾਵਾ ਦੋਸਤੋ ਹੋਰ ਅੱਗੇ ਨੂੰ ਚੱਲਦੇ ਹਾਂ, ਕਿਉਂਕਿ ਇਹ ਟੋਟਲ ਕੰਮ ਮਸ਼ੀਨੀ ਹੈ, ਖਰਾਦ ਸਿਸਟਮ ਹੈ। ਖਰਾਦਾਂ ਦੇ ਜ਼ਰੀਏ ਜਿਹੜਾ ਉਹ ਇਹਨਾਂ ਸਾਰੇ ਜਿਹੜੇ ਉਹ ਇਹਨਾਂ ਦੇ ਪਾਰਟਸ ਉਹ ਬਣਾਏ ਜਾਂਦੇ। ਇੱਧਰ ਇਹ ਵੀਰ ਜਿਹੜੇ ਇੱਥੇ ਕੰਮ ਕਰ ਰਹੇ ਆ। ਸੋ ਇੱਕ ਪੂਰੀ ਪ੍ਰੋਪਰ ਫਰਮ ਤੁਸੀਂ ਦੇਖੋਗੇ ਜਿਹੜੀ ਇਹ ਟੋਕੇ ਤਿਆਰ ਕਰਦੀ ਹੈ, ਤੇ ਬਹੁਤ ਸਾਰੇ ਵੀਰ ਇੱਥੇ ਨਾਲ ਆਪਦਾ ਰੁਜ਼ਗਾਰ ਜਿਹੜਾ ਉਹ ਵੀ ਚਲਾ ਰਹੇ ਆ। ਸੋ ਕੁਛ ਆਪਾਂ ਹੋਰ ਚੀਜ਼ਾਂ ਦੇਖਣੀਆਂ ਜਿਹੜੀਆਂ ਬਾਹਰ ਬਾਈ ਜੀ ਹੋਰਾਂ ਨੇ ਬਣਾ ਕੇ ਰੱਖੀਆਂ ਹੋਈਆਂ। ਇਹ ਸ਼ੌਂਕੀਆ ਗੇੜਾ ਤੁਹਾਨੂੰ ਅੰਦਰਲੇ ਪਾਸਿਓਂ ਮਰਾਇਆ, ਕਿਉਂਕਿ ਇਹ ਭਰਾ ਸਾਰੇ ਪੰਜਾਬੀ ਭਰਾ ਹੈ, ਕੰਮ ਕਰ ਰਹੇ ਆ, ਤੇ ਸੋਚਿਆ ਵੀ ਇਹ ਵੀ ਵੀਡੀਓ ਦੇਖਣਗੇ ਤੇ ਤੁਹਾਨੂੰ ਵੀ ਇਹਨਾਂ ਦੀ ਵੀਡੀਓ ਦਿਖਾਉਣੇ ਆ। ਬਲਰਾਜ ਭਾਈ, ਕੋਈ ਵੀ ਚੀਜ਼ ਫਾਰਮਰ ਖਰੀਦਦਾ ਤਾਂ ਮਨ 'ਚ ਇਹੀ ਹੁੰਦਾ ਵੀ ਇਹਦੀ ਗਾਰੰਟੀ ਕਿੰਨੀ ਕੁ ਹੋਊਗੀ, ਕਿੰਨਾ ਚਿਰ ਇਹ ਚੱਲੂ। ਗਾਰੰਟੀ ਵੀ ਕੋਈ ਇਹਨਾਂ ਟੋਕਿਆਂ ਦੀ ਹੁੰਦੀ ਹੈ?
ਗਾਰੰਟੀ ਇਸ ਤਰ੍ਹਾਂ ਹੀ ਪਹਿਲੇ ਨੰਬਰ ਤੇ ਕੋਈ ਪ੍ਰੋਬਲਮ ਆਉਂਦੀ ਨਹੀਂ, ਜੇ ਪ੍ਰੋਬਲਮ ਆਉਂਦੀ ਅਸੀਂ ਬੈਠੇ ਹਾਂ, ਕੋਈ ਵੀ ਕਿਸੇ ਤਰ੍ਹਾਂ ਦੀ ਉਹਦੀ ਵਾਰੰਟੀ ਹੈਗੀ ਹੈ, ਜੇ ਕੋਈ ਪਾਰਟਸ ਉਹ ਆਪਾਂ ਚੇਂਜ ਕਰ ਸਕਦੇ।
ਠੀਕ ਹੈ। ਹੂੰ ਹੂੰ ਪਾਰਟ ਉਹ ਚੇਂਜ ਹੋ ਜਾਂਦਾ ਜੇ ਕੋਈ ਮੁਸ਼ਕਲ ਆਵੇ, ਵੈਸੇ ਮੁਸ਼ਕਲ ਆਉਂਦੀ ਨਹੀਂ।
ਹਾਂਜੀ ਹਾਂਜੀ ਹਾਂਜੀ, ਪੱਕੀ ਫਾਰਮ ਆ ਜੀ, ਇੱਥੇ ਬੈਠੇ ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਕਾਲ ਕਰਨ ਜੀ, ਮੁੰਡਾ ਉਦੋਂ ਘਰ ਜਾ ਆਉਂਦਾ ਜੀ, ਉਹਦੀ ਉਹ ਸੋਲਵ ਕਰ ਦਿੰਦਾ।
ਠੀਕ ਹੈ, ਮਤਲਬ ਕੋਈ ਮੁਸ਼ਕਲ ਆਉਂਦੀ ਨਹੀਂ।
ਹਾਂਜੀ
ਅੱਛਾ ਬਾਈ, ਜਿਹੜੇ ਇਹ ਆਪਾਂ ਛਾਨਣੇ ਤੂੜੀ ਛਾਨਣ ਵਾਲੇ ਬਣਾ ਰਹੇ ਆ, ਇਹ ਔਨ ਡਿਮਾਂਡ ਹੈ ਜਾਂ ਬਣਾ ਕੇ ਰੱਖੇ ਹੋਏ ਹੁੰਦੇ ਜੇ ਕੋਈ ਵੀਰ ਬਾਈ?
ਹਾਂਜੀ ਹਾਂਜੀ। ਇਹ ਨਹੀਂ, ਔਨ ਡਿਮਾਂਡ ਆਏ ਤਾਂ ਜ਼ਿਆਦਾ ਜੀ।
ਅੱਛਾ, ਜ਼ਿਆਦਾ ਔਨ ਡਿਮਾਂਡ ਹੀ ਹੈ।
ਹਾਂਜੀ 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 ਹਾਂਜੀ।
ਸੋ ਦੋਸਤੋ, ਇਹ ਤੁਸੀਂ ਆਰਡਰ ਕਰੋਗੇ ਤਾਂ ਤੁਹਾਨੂੰ ਇਦਾਂ ਦਾ ਜਿਹੜਾ ਤੂੜੀ ਛਾਨਣ ਵਾਲਾ ਛਾਨਣਾ ਬਾਈ ਜੀ ਹੋਰੀ ਤਿਆਰ ਕਰ ਦੇਣਗੇ। ਵੈਸੇ ਮੇਨ ਜਦੋਂ ਮਰਜ਼ੀ ਪਹੁੰਚੋਗੇ, ਜੇ ਮਾਲ ਇਸ ਉਸ ਟਾਈਮ ਰੈਡੀ ਹੋਊ ਤਾਂ ਤੁਹਾਨੂੰ ਸੈਂਡੀਕੇਟ ਉਦੋਂ ਹੀ ਮਿਲ ਜਾਣਗੇ। ਦੂਜੀਆਂ ਚੀਜ਼ਾਂ ਜਿਹੜੀਆਂ ਉਹ ਦਿਹਾੜੀ ਡੰਗ ਲੱਗ ਸਕਦਾ ਹੁੰਦਾ, ਉਹਦੇ ਲਈ ਤੁਹਾਨੂੰ ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰਨਾ ਪਊਗਾ। ਤੂੜੀ ਇਸ ਸਾਈਡ ਤੇ ਪੈਣੀ ਹੈ, ਇਹਨੂੰ ਇੱਕ ਬੰਦੇ ਨੇ ਹਿਲਾ ਦੇਣਾ ਤੇ ਪਰਲੇ ਪਾਸੇ ਤੂੜੀ ਛਾਨਣ ਤੋਂ ਬਾਅਦ ਚ ਦੋਸਤੋ ਇਧਰਲੇ ਪਾਸੇ ਜਿਹੜੀ ਉਹ ਅੱਗੇ ਤੂੜੀ ਆ ਜਾਣੀ ਹੈ।
ਆਹ ਥੱਲੇ ਡਸਟ ਡਿੱਗੀ ਜਾਣੀ ਹੈ ਜੀ ਇੱਧਰ।
ਸੋ ਡਸਟ ਜਿਹੜੀ ਹੈ ਜਾਂ ਰੀਣ ਜਿਹਨੂੰ ਕਹਿ ਦਿੰਦੇ ਆ, ਉਹ ਇਸ ਸਾਈਡ ਦੇ ਉੱਤੇ ਡਿੱਗੀ ਜਾਣੀ ਹੈ। ਸੋ ਇਹ ਵੀ ਇੱਕ ਬਹੁਤ ਜ਼ਰੂਰੀ ਤੇ ਬਹੁਤ ਵਧੀਆ ਜਿਹੜਾ ਉਹ ਟੂਲ ਹੈ ਪਸ਼ੂ ਪਾਲਣ ਦਾ ਜੇ ਤੁਸੀਂ ਕੰਮ ਕਰਦੇ ਆ ਤਾਂ। ਰੇਹੜੀਆਂ ਵਗੈਰਾ ਔਨ ਡਿਮਾਂਡ ਹੈ। ਇਹ ਤੋਂ ਇਲਾਵਾ ਜਨਰੇਟਰ ਵੀ ਬਾਈ ਤਿਆਰ ਕਰਦੇ ਹੋ?
ਹਾਂਜੀ, ਜਨਰੇਟਰ ਵੀ ਤਿਆਰ।
ਜਨਰੇਟਰ ਕਿੰਨੇ ਕਿਲੋ ਵਾਟ ਤੱਕ ਤਿਆਰ ਕਰ ਰਹੇ ਹੋ?
ਜਨਰੇਟਰ ਜੀ ਪੰਜ ਕਿਲੋ ਵਾਟ ਤੋਂ ਲੈ ਕੇ ਜੀ ਵੀਹ ਪੱਚੀ ਕਿਲੋ ਵਾਟ ਤੱਕ ਕਰਦੇ ਜੀ।
ਹੂੰ, ਜਿੱਦਾਂ ਦਾ ਕੋਈ ਫਾਰਮਰ ਡਿਮਾਂਡ ਕਰਦਾ।
ਹਾਂਜੀ ਜੀ, ਇਹ ਆਰਡਰ ਤੇ ਹੈ ਜੀ।
ਇਹ ਵੀ ਆਰਡਰ ਦੇ ਉੱਤੇ ਹੈ ਬਾਈ? ਠੀਕ ਹੈ। ਸੋ ਦੋਸਤੋ, ਆਰਡਰ ਕਰੋਗੇ ਤਾਂ ਜਨਰੇਟਰ ਵੀ ਤਿਆਰ ਮਿਲ ਜਾਣਗੇ, ਤਿਆਰ ਕਰਵਾ ਸਕਦੇ ਹੋ ਤੁਸੀਂ, ਔਨ ਡਿਮਾਂਡ ਰਹਿੰਦਾ। ਇਹ ਤੋਂ ਇਲਾਵਾ ਇੱਕ ਹੋਰ ਵੱਖਰੀ ਚੀਜ਼ ਜਿਹੜੀ ਬੱਕਰੀਆਂ ਵਾਸਤੇ ਬਾਈ ਜੋਰੀ ਇਹ ਖੁਰਲੀ ਬਣਾ ਕੇ ਰੱਖਦੇ ਆ, ਆਪਾਂ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਸੋ ਬਲਰਾਜ ਬਾਈ, ਇਹ ਖੁਰਲੀਆਂ ਫਿਰ ਬੱਕਰੀਆਂ ਵਾਸਤੇ ਸਪੈਸ਼ਲ ਹੈ?
ਹਾਂਜੀ ਹਾਂਜੀ ਹਾਂਜੀ, ਇਹ ਪੰਜ ਚਾਰ ਦੋਸਤ ਆਪਣੇ ਆਏ ਸੀ, ਉਹ ਰੱਖਣ ਲੱਗ ਗਏ, ਉਹਨੂੰ ਬਣਵਾ ਕੇ ਲਗਾਏ ਸੀਗੇ ਜੀ।
ਅੱਛਾ,
ਹਾਂ, ਹੁਣ ਵੀ ਬਣੀਆਂ ਪਈਆਂ ਭੇਜਣੀਆਂ ਜੀ, ਇਹ ਆਰਡਰ ਤੇ ਹੀ ਹੈ ਜੀ।
ਇਹ ਵੀ ਆਰਡਰ ਤੇ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਬਹੁਤਾ ਸਮਾਨ ਦੋਸਤੋ ਆਰਡਰ ਦੇ ਉੱਤੇ ਹੈ। ਮੇਨ ਇਸ ਫਰਮ ਦੀ ਸ਼ੁਰੂਆਤ ਹੋਈ ਜਿਹੜੇ ਟੋਕੇ ਨਾਲ ਜਨਰੇਟਰ ਤੇ ਛਾਨਣੇ। ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ, ਇਹ ਬਹੁਤਾ ਸਮਾਨ ਬਾਈ ਜੀ ਉਹਨਾਂ ਕੋਲ ਰੈਡੀ ਹੁੰਦਾ। ਬਾਕੀ ਜਿਹੜੀ ਚੀਜ਼ ਤੁਸੀਂ ਆਪਦੀ ਬਣਾਉਣੀ ਚਾਹੁੰਦੇ ਹੋ ਤਾਂ ਉਹਦੇ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਲਰਾਜ ਸਿੰਘ ਬਰਾੜ ਤੇ ਮੱਖਣ ਸਿੰਘ ਬਰਾੜ, ਇਹ ਦੋ ਭਰਾ ਇਸ ਫਰਮ ਨੂੰ ਚਲਾ ਰਹੇ ਆ। ਜਿਹੜਾ ਵੀਰ ਇਹਨਾਂ ਤੋਂ ਕੋਈ ਵੀ ਇਦਾਂ ਦਾ ਟੂਲ ਖਰੀਦਣਾ ਚਾਹੁੰਦਾ, ਜ਼ਰੂਰ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।